ਇੱਥੇ ਡੀਐਸਪੀ ਵਿਜੀਲੈਂਸ ਯੂਨਿਟ ਅੰਮ੍ਰਿਤਸਰ 'ਚ ਤੈਨਾਤ ਆ। ਅੱਜ ਅਸੀਂ ਸਾਡੀ ਟੀਮ ਨੇ ਚੈਕਿੰਗ ਕੀਤੀ ਹੈ ਜੀ ਇੱਥੇ ਆਰਟੀਏ ਦਫ਼ਤਰ ਦੇ ਜਿਹੜਾ ਟਰੈਕ ਹੈਗਾ ਇੱਥੇ ਜੀ, ਉਹਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਸੀ ਕਿ ਊਣਤਾਈਆਂ ਹੈਗੀਆਂ ਨੇ ਜੀ, ਉਹਦੇ ਵਿੱਚ ਕੋਈ ਘਪਲੇਬਾਜ਼ੀ ਚੱਲਦੀ ਹੈ ਜੀ। ਉਹ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਜੀ, ਸਾਡੀਆਂ ਟੀਮਾਂ ਜੇ ਰਿਕਾਰਡ ਚੈੱਕ ਕਰ ਰਹੀਆਂ। ਉਸ ਤੋਂ ਬਾਅਦ ਜੋ ਵੀ ਇਹ 'ਚ ਕਲੀਅਰ ਹੋਏਗਾ, ਫਿਰ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਨਹੀਂ, ਇਨ ਜਨਰਲ ਕੰਪਲੇਂਟਾਂ ਤੇ ਚੱਲਦੀਆਂ ਰਹਿੰਦੀਆਂ ਜੀ। ਕੰਪਲੇਂਟਾਂ ਤੁਹਾਨੂੰ ਵੀ ਪਤਾ ਹੀ ਹੈ, ਆਰਟੀਏ ਦਫ਼ਤਰ ਦੀਆਂ ਕੰਪਲੇਂਟਾਂ ਚੱਲਦੀਆਂ ਹੁੰਦੀਆਂ ਜੀ। ਉਹਦੇ ਸੰਬੰਧੀ ਅਜੇ ਚੈੱਕ ਕਰ ਰਹੇ ਹਾਂ ਜੀ ਰਿਕਾਰਡ ਅਸੀਂ।
ਊਣਤਾਈ ਪਾਈ ਗਈ?
ਅਸੀਂ ਸਾਰਾ ਰਿਕਾਰਡ ਲਿਆ ਹੋਇਆ ਇਹਨਾਂ ਦਾ, ਪਿਛਲੇ ਹਫਤੇ ਦਾ ਵੀ ਚੈੱਕ ਕਰਾਂਗੇ। ਉਹਦੇ ਵਿੱਚ ਜੇ ਕੋਈ ਡਿਸਕ੍ਰਿਪੈਂਸੀ ਪਾਈ ਜਾਏਗੀ, ਫਿਰ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਲੋਕ ਪਬਲਿਕ ਨੂੰ ਪੁੱਛ ਰਹੇ ਆ ਜੀ, ਪਬਲਿਕ ਦੱਸ ਰਹੇ ਆ ਜੀ, ਜੋ ਵੀ ਗੱਲਬਾਤ ਹੈ ਰਹੀ, ਉਹ ਸਾਰਾ ਆਪਾਂ ਰਿਕਾਰਡ 'ਚ ਲੈ ਕੇ ਆ ਰਹੇ ਹਾਂ।
ਦੱਸੀ ਜਾ ਰਹੀ ਕਿ ਜਿਹੜੇ ਇਹਨਾਂ ਦੇ ਨਾਲ ਮਿਲੇ ਹੋਏ, ਉਹ ਬਾਹਰ ਹੁਣ ਨਿਕਲ ਚੁੱਕੇ ਨੇ।
ਕੁਛ ਇਹ ਵੀ ਦੋਸ਼ ਲੱਗਦਾ ਕਿ ਜਿਹੜੇ ਸੋ ਕਾਲਡ ਏਜੰਟਸ ਬੈਠੇ ਉਹ
ਜਿਹੜੇ ਬਾਹਰ ਹੁਣ ਨਿਕਲ ਚੁੱਕੇ ਨੇ, ਕੋਈ ਪਲੈਨਿੰਗ?
ਉਹ ਕੋਈ ਗੱਲ ਨਹੀਂ ਜੀ, ਜਿਹੜਾ ਵੀ ਹੋਏਗਾ ਵਿੱਚ ਆਏਗਾ ਜੀ ਸਾਰਾ ਕੁਝ।
ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਤੁਸੀਂ?
ਅਪੀਲ ਇਹੀ ਹੈ ਜੀ ਵੀ ਕੋਈ ਵੀ ਜਿਹੜਾ ਵੀ ਬੰਦਾ ਇੱਥੇ ਕੰਮ ਕਰਾਉਣ ਆਉਂਦਾ ਹੈ, ਕਿਸੇ ਕਿਸਮ ਦੀ ਕੋਈ ਰਿਸ਼ਵਤ ਦੇਣ ਦੀ ਲੋੜ ਨਹੀਂ ਹੈ ਔਰ ਸਰਕਾਰ ਦੀਆਂ ਕਲੀਅਰ ਕੱਟ ਇੰਸਟਰਕਸ਼ਨਾਂ ਨੇ ਵੀ ਕਿਸੇ ਵੀ ਲੈਵਲ ਤੇ ਕੋਈ ਵੀ ਰਿਸ਼ਵਤ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਪਬਲਿਕ ਸਿੱਧੇ ਤੌਰ ਤੇ ਆਣ ਕੇ ਕੰਮ ਕਰਾਵੇ, ਆਨਲਾਈਨ ਸਾਰਾ ਅਪਲਾਈ ਹੁੰਦਾ ਹੈ ਔਰ ਤੇ ਫਿਰ ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਏਗਾ ਜੀ।
ਕੋਈ ਊਣਤਾਈ ਪਾਈ ਗਈ ਇੱਕ ਵਾਰੀ ਇੰਟਰੋਡਕਸ਼ਨ ਕਰਾ ਦਿਓ, ਆਵਾਜ਼ ਘੱਟ।
ਮੈਂ ਡੀਐਸਪੀ ਸੁਰਿੰਦਰ ਸਿੰਘ ਜੀ, ਮੈਂ ਡੀਐਸਪੀ ਇੱਥੇ ਵਿਜੀਲੈਂਸ ਯੂਨਿਟ ਅੰਮ੍ਰਿਤਸਰ ਤੈਨਾਤ ਹਾਂ ਜੀ।
Thank you.
ਦੇਖ ਸਕਦੇ ਹੋ।
ਤਸਵੀਰਾਂ ਨੇ ਅੰਮ੍ਰਿਤਸਰ ਦੇ।